Audio Jungle.
ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੀ ਵਿਕਾਸ ਕਾਰਜਾਂ ਸੰਬੰਧੀ ਹੋਈ ਮੀਟਿੰਗ ਵਿੱਚ ਉਸ ਵੇਲੇ ਦੋ ਧਿਰਾਂ 'ਚ ਤਿੱਖੀ ਤਲਖ ਕਲਾਮੀ ਹੋ ਗਈ, ਜਦੋਂ ਕਮੇਟੀ ਦੇ ਕਾਬਜ਼ ਪ੍ਰਧਾਨ ਇੰਦਰਜੀਤ ਗਰਗ ਦੀ ਟੀਮ ਵੱਲੋਂ ਬਹੁਸੰਮਤੀ ਨਾਲ ਪਿਛਲੀਆਂ ਮੀਟਿੰਗਾਂ ਵਿੱਚ ਹਾਲੇ ਤੱਕ ਸ਼ੁਰੂ ਨਾ ਕਰਨ ਤੋਂ ਖਫਾ ਪ੍ਰਧਾਨ ਵਿਰੋਧੀ ਧਿਰ ਦੇ ਕੌਂਸਲਰ ਜਗਦੀਪ ਸਿੰਘ ਗਟਰਾ ਤੇ ਭੂਸ਼ਣ ਜੈਨ ਨੇ ਕਾਰਜ ਸਾਧਕ ਅਫਸਰ ਤੋਂ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਪੁਰਾਣੇ ਕੰਮਾਂ ਨੂੰ ਨਾ ਚਲਾਉਣ ਦੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਇੱਥੇ ਹੀ ਬਸ ਨਹੀਂ, ਇਹਨਾਂ ਕੌਂਸਲਰਾਂ ਨੇ ਇਹ ਵੀ ਦੋਸ਼ ਲਗਾਇਆ ਕਿ ਜਿਨ੍ਹਾਂ ਵਾਰਡਾਂ ਦੀ ਨੁਮਾਇੰਦਗੀ ਪ੍ਰਧਾਨ ਵਿਰੋਧੀ ਧੜੇ ਨਾਲ ਸੰਬੰਧਿਤ ਕੌਂਸਲਰ ਕਰ ਰਹੇ ਹਨ, ਉੱਥੇ ਕਥਿਤ ਤੌਰ ਤੇ ਵਿਰੋਧੀ ਭਾਵਨਾ ਨਾਲ ਵਿਕਾਸ ਕਾਰਜ ਸ਼ੁਰੂ ਨਹੀਂ ਕੀਤੇ ਜਾ ਰਹੇ।
ਐਵੇਂ ਬਿਨਾਂ ਮੈਂ ਤੂੰ ਹਰੇਕ ਥਾਂ ਤੇ ਵਿਰੋਧ ਕਰੀ ਨਾ, ਤੇਰਾ ਅਸੀਂ ਕੀ ਵਿਰੋਧ ਕਰਦੇ ਹਾਂ? ਹਰੇਕ ਥਾਂ ਤੇਰਾ ਬਿਨਾਂ ਵਿਰੋਧ ਕਰਦੇ। ਤੈਨੂੰ ਨਹੀਂ ਗੱਲ ਕੱਢੀ, ਤੈਨੂੰ ਨਹੀਂ ਕੱਢੀ। ਮੈਂ ਕਿਹਾ ਜਿਹੜਾ ਕਹਿੰਦਾ ਵਿਰੋਧ ਕਰਦਾ, ਕੌਣ ਕਹਿੰਦਾ? ਯਾਰ ਕਿ ਤੂੰ ਕਹਿੰਦੀ ਨਹੀਂ ਇਹ ਭਾਸ਼ਾ ਕਰੀ ਹੁੰਦੀ ਆ।
ਸਾਡਾ ਵਿਰੋਧ ਸਾਡਾ ਲਿਖੋ ਜੀ ਇੱਥੇ, ਲਿਖੋ ਇੱਥੇ, ਲਿਖੋ। ਚੱਲ ਯਾਰ, ਛੱਡ ਯਾਰ, ਸਾਡਾ ਵਿਰੋਧ ਲਿਖੋ, ਸਾਡਾ ਕੋਈ ਪਾਸ ਨਹੀਂ ਪਤਾ।
ਫਰਵਰੀ ਨੂੰ ਬਹੁਤ ਪੰਜਾਬ ਜਿੱਤ ਗਿਆ, ਸਾਰੇ ਜਣੇ ਲਾ ਕੇ ਜਿੱਤੇ ਗੱਲਾਂ ਦਾ ਖਸਮ।
ਲਿਖੋ ਇੱਥੇ, ਲਿਖੋ ਇਧਰ ਆ ਬਸ, ਛੱਡ ਯਾਰ, ਸਾਡਾ ਕੋਈ ਪਾਸ ਨਹੀਂ, ਲਿਖੋ ਲਿਖੋ ਜੀ।
ਸਾਰਾ ਪੰਜਾਬ ਕੀ ਦੱਸਿਆ ਕੀ ਪੰਜਾਬ ਬਣਾਇਆ ਸੀ?
ਯਾਰ ਛੱਡ ਯਾਰ, ਤੁਹਾਡੀ ਕਿਉਂ ਨਹੀਂ ਮੰਨਦਾ ਯਾਰ? ਵਿਕਾਸ ਵਿਕਾਸ ਕਹਿਣਾ, ਵਿਕਾਸ ਨਹੀਂ ਹੁੰਦਾ।
ਮੈਂ ਚਾਹ ਦਵਾਂ।
ਦੋ ਨਹੀਂ ਨਹੀਂ, ਆ ਲਿਖੋ ਜੀ ਸਾਡਾ
ਆ ਸਾਡਾ ਲਿਖੋ ਤੇ ਲਿਖੋ ਭਾਈ।
ਲਿਖੋ, ਸਾਡੀ ਕਾਰਵਾਈ ਲਿਖੋ ਜੀ।
ਨਹੀਂ, ਅਸੀਂ ਨਹੀਂ ਕਰਦਾ ਹੈਗਾ, ਤੁਸੀਂ
ਪਹਿਲਾਂ ਹਾਂ, ਜਿਹੜਾ ਪਹਿਲਾਂ ਵਾਲੇ ਕੰਮ ਕਰੋ, ਉਸ ਤੋਂ ਬਾਅਦ ਕੋਈ ਮੀਟਿੰਗ ਕਰੋ ਹੋਰ ਬਸ।
ਆ ਲਗਾ ਵੀ ਕੁਲਦੀਪ ਕਮੈਂਟਰ ਕਰਦਾ, ਇਹ ਗੱਲਾਂ ਕੋਈ ਆਪਾਂ ਲਿਖਦੇ ਹਾਂ।
ਲਿਖੋ ਜੀ, ਮੇਰੇ ਲਿਖੋ, ਬਸ ਲਿਖੋ ਜੀ, ਲਿਖੋ।
ਇਸ ਮੌਕੇ ਕੌਂਸਲਰ ਗਟਰਾ ਅਤੇ ਕੌਂਸਲਰ ਭੂਸ਼ਣ ਜੈਨ ਨੇ ਦੋਸ਼ ਲਗਾਇਆ ਕਿ ਵਿਕਾਸ ਕਾਰਜਾਂ ਨੇ ਮੁਕੰਮਲ ਕੀ ਹੋਣਾ ਹੈ, ਕਮੇਟੀ ਨੂੰ ਹੋਂਦ ਵਿੱਚ ਆਇਆਂ 1 ਸਾਲ ਤੋਂ ਵੱਧ ਦੇ ਅਰਸੇ ਦੌਰਾਨ ਹਾਲੇ ਤੱਕ 3 ਮੀਟਿੰਗਾਂ ਹੀ ਹੋਈਆਂ ਹਨ, ਜਦੋਂ ਕਿ ਇਲਾਕੇ ਦੀਆਂ ਹੋਰ ਕਮੇਟੀਆਂ ਵਿੱਚ 15 ਮੀਟਿੰਗਾਂ ਹੋ ਚੁੱਕੀਆਂ ਹਨ।
ਇਸ ਸਬੰਧ ਵਿੱਚ ਸੰਪਰਕ ਕਰਨ ਤੇ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਇੰਦਰਜੀਤ ਗਰਗ ਜੋਲੀ ਨੇ ਕਿਹਾ ਕਿ ਇੱਕ ਵਾਰ ਪਹਿਲਾਂ ਕਮੇਟੀ ਲਈ ਬਹੁਤ ਸੰਮਤੀ ਹਾਸਲ ਨਾ ਕਰਨ ਵਾਲੇ ਵਿਰੋਧੀ ਧੜੇ ਦੇ ਆਗੂਆਂ ਨੂੰ ਅੱਜ ਤੱਕ ਹਾਰ ਬਰਦਾਸ਼ਤ ਨਹੀਂ ਹੋ ਰਹੀ, ਜਿਸ ਕਾਰਨ ਵਿਰੋਧੀ ਧਿਰ ਹਰ ਵਿਕਾਸ ਕੰਮ 'ਚ ਅੜਿੱਕਾ ਪਾ ਰਹੀ ਹੈ। ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ, Jagat Sewak Web TV।
ਇਹ ਜਿਹੜੀ ਇਹ ਮੀਟਿੰਗ ਪਿਛਲੇ ਮਤਲਬ ਕਿ 5 ਮਹੀਨੇ 24 ਦਿਨ ਹੋ ਗਏ ਇਸ ਮੀਟਿੰਗ, ਜਿਹੜੀ ਦੋ ਪਿਛਲੀ ਮੀਟਿੰਗ ਹੋਈ ਸੀ। ਪਿਛਲੀ ਮੀਟਿੰਗ 27/10/15 ਨੂੰ ਮੀਟਿੰਗ ਹੋਈ ਗਈ, ਜਿਹਦੇ ਵਿੱਚ 55 ਮਤੇ ਪਾਏ ਗਏ ਸੀ, ਜੋ ਲਾਗੂ ਸਾਰਿਆਂ ਨੂੰ ਸਹਿਮਤੀ ਕਰਕੇ ਉਹਨੂੰ ਲਾਗੂ ਕੀਤਾ ਗਿਆ ਸੀ ਵੀ ਇਹ ਸਾਨੂੰ ਮਨਜ਼ੂਰ ਹੈ। ਜੋ ਕਿ ਉਸ ਦੇ ਵਿੱਚ ਕੋਈ ਵੀ ਇਹਨਾਂ ਨੇ ਮਤਾ ਇੱਕ ਵੀ ਪਾਸ ਨਹੀਂ ਕੀਤਾ, ਨਾ ਕਿ ਉਹਦੇ ਟੈਂਡਰ ਲਾਇਆ ਗਿਆ, ਨਾ ਉਸ ਤੇ ਕੋਈ ਕੰਮ ਸ਼ੁਰੂ ਕੀਤਾ ਗਿਆ। ਉਦੋਂ ਪਿਛਲੀ ਮੀਟਿੰਗ 30/7/15 ਨੂੰ ਹੋਈ ਸੀ, ਉਸ ਤੇ ਵੀ ਜਿਹੜੇ ਕਿ 5-7 ਮਤੇ ਜਾਣੀ ਕਿ ਜੋ ਪਾਸ ਹੋਏ ਸੀ ਉਹਨਾਂ ਨੂੰ ਛੱਡ ਦਿੱਤੇ ਗਏ, ਜਿਵੇਂ ਸਾਡੇ ਵਾਲੇ ਵਾਰਡ 6 ਨੰਬਰ, 5 ਨੰਬਰ, 11 ਨੰਬਰ, 1 ਨੰਬਰ ਤੇ ਦੂਜਾ 8 ਨੰਬਰ ਜੀ। ਠੀਕ ਹੈ, ਉਹਦੇ ਚ ਮਤੇ ਜਿਹੜੇ ਸਾਡੇ ਵਾਰਡ, ਸਾਡੀ ਐਮਸੀਆਂ ਦੇ ਵਾਰਡ ਸੀ, ਉਹਦੇ ਚ ਮਤੇ ਉਹਨਾਂ ਨੇ ਕੰਮ ਕਰਨ ਤੇ ਜਾਣ ਕੇ ਛੱਡਤੇ, ਪੋਲੀਟੀਕਲ ਇਸ਼ੂ ਕਰਕੇ ਵੀ ਹਾਂ ਵੀ ਇਹਨਾਂ ਦਾ ਆਪਾਂ ਅਸੀਂ ਵਿਰੋਧ ਹੋਣ ਦੇਵਾਂਗੇ ਜਾਂ ਕੁਝ ਵੀ ਜੋ ਵੀ, ਇਸ ਕਰਕੇ ਇਹਨਾਂ ਨੇ ਛੱਡ ਦਿੱਤੇ ਗਏ।
ਅੱਛਾ, ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਚਾਹੁੰਦੇ ਜੋ ਇਹ ਸਾਰੇ ਪਿੰਡ ਦਾ ਵਿਕਾਸ ਹੈ ਸਮੁੱਚੇ ਤੌਰ ਤੇ ਹੋਣਾ ਚਾਹੀਦਾ। ਜੋ ਅਸੀਂ ਐਮਸੀ, ਜੋ ਸਾਰੇ ਐਮਸੀ ਹੈ ਇੱਕ ਤਰ੍ਹਾਂ ਦੇ ਚੁਣੇ ਗਏ ਐਮਸੀ ਹੈ, ਸਾਰਿਆਂ ਦੀ ਸਹਿਮਤੀ ਨਾਲ ਹਰੇਕ ਵਾਰਡ 'ਚ ਕੰਮ ਕੀਤਾ ਜਾਂਦਾ। ਇਹ ਨਹੀਂ ਵੀ ਇਕੱਲੇ ਆਪਦੇ ਵਾਰਡਾਂ 'ਚ ਕੰਮ ਕਰਾਓ, ਦੂਜੇ ਵਾਰਡਾਂ 'ਚ ਕੋਈ ਇੱਟ ਵੀ ਨਾ ਲੱਗੇ, ਆਪਦੇ ਵਾਰਡਾਂ 'ਚ ਸੀਵਰੇਜ ਵੀ ਪਾਉਣ ਲੱਗ ਗਏ ਸੀ। ਠੀਕ ਹੈ, 3 ਨੰਬਰ 'ਚ ਜਾ ਕੇ ਪਹਿਲਾਂ ਨਾਲੀਆਂ ਤੇ ਪੱਕਾ ਸੀਮੈਂਟ ਦੇ ਫਰਸ਼ ਲੱਗੀ ਵੀ ਆ, ਉਹਨੂੰ ਭੰਨ ਕੇ ਇਹ ਨਾਲੀਆਂ ਕਵਰ ਕਰਨ ਕੇ ਆਪਦਾ ਮਤਲਬ ਕਿ ਸੀਵਰੇਜ ਪਾਉਣ ਲੱਗ ਗਏ। ਬਾਕੀ ਵਾਰਡਾਂ 'ਚ ਇੱਟ ਤੱਕ ਵੀ ਨਹੀਂ ਲੱਗੀ, ਸੀਵਰੇਜ ਤਾਂ ਪੈਣੀ ਕੀ ਦੂਰ ਦੀ ਗੱਲ ਹੈ। ਕੋਈ ਵਿਕਾਸ ਨਹੀਂ ਹੋਇਆ, ਕੋਈ ਗਲੀਆਂ ਸਭ ਕੱਚੀਆਂ, ਕੋਈ ਨਾਲੀ ਨਹੀਂ ਉੱਥੇ ਹੈਗੀ, ਕੋਈ ਬੁਰਾ ਹਾਲ ਆ, ਕੋਈ ਪਾਣੀ ਦਾ ਨਹੀਂ ਪ੍ਰਬੰਧ, ਕੋਈ ਸਫਾਈ ਕਰਨ ਨਹੀਂ ਜਾਂਦਾ, ਕੋਈ ਨਾਲੀਆਂ ਦੀ ਉੱਥੇ ਸਫਾਈ ਤੱਕ ਕਰਨ ਨਹੀਂ ਜਾਂਦਾ, ਜਦ ਕਿ ਦੂਜੇ ਵਾਰਡਾਂ 'ਚ ਆਪਦੇ ਵਾਰਡਾਂ 'ਚ ਇਹ ਸਫਾਈ ਕਰਮਚਾਰੀ ਉੱਥੇ ਲਾਈ ਫਿਰਦੇ ਰੱਖਦੇ।
ਸਾਨੂੰ ਜੋ ਪਿਛਲੇ 14 ਮਹੀਨਿਆਂ ਤੋਂ ਸਿਸਟਮ ਚੱਲ ਰਿਹਾ, ਉਸ ਪੂਰੇ ਸਿਸਟਮ ਤੇ ਇਤਰਾਜ਼ ਹੈ। ਉਸ ਦਾ ਕਾਰਨ ਇਹ ਹੈ ਕਿ 14 ਮਹੀਨਿਆਂ ਦੇ ਵਿੱਚ ਕੇਵਲ 3 ਮੀਟਿੰਗਾਂ ਹੋਈਆਂ ਹਨ, ਜੋ 22/4, 30/7 ਤੇ 27/10। 14 ਮਹੀਨਿਆਂ ਦੇ ਵਿੱਚ, ਜਦ ਕਿ ਲਾਗਲੀ ਨਗਰ ਪੰਚਾਇਤ ਬੱਧਨੀ ਕਲਾਂ ਵਿਖੇ 15 ਮੀਟਿੰਗਾਂ ਹੋ ਚੁੱਕੀਆਂ ਹਨ। ਔਰ ਮੇਰੀ ਜਾਣਕਾਰੀ ਮੁਤਾਬਕ ਹਰ ਮਹੀਨੇ ਮੀਟਿੰਗ ਹੋਣੀ ਜ਼ਰੂਰੀ ਬਣਦੀ ਹੈ, ਕਿਉਂਕਿ ਕੁਝ ਦਫ਼ਤਰ ਦੇ ਜ਼ਰੂਰੀ ਖਰਚੇ ਹੁੰਦੇ ਹਨ ਔਰ ਵਿਕਾਸ ਸੰਬੰਧੀ ਸਮੀਖਿਆ ਹੁੰਦੀ ਹੈ। ਸ਼ਹਿਰ ਦੇ ਜੋ ਲੋਕਾਂ ਨੇ ਸਾਨੂੰ 13 ਐਮਸੀਆਂ ਨੂੰ, ਨੁਮਾਇੰਦਿਆਂ ਨੂੰ, ਕੌਂਸਲਰਾਂ ਨੂੰ ਚੁਣਿਆ ਹੈ, ਉਹਨਾਂ ਤੋਂ ਉਹਨਾਂ ਨੂੰ ਆਸ ਹੁੰਦੀ ਹੈ ਅਗਰ ਮਹੀਨਾ ਬਾਅਦ ਮੀਟਿੰਗ ਹੋਵੇਗੀ ਤਾਂ ਛੋਟੇ-ਛੋਟੇ ਮਸਲਿਆਂ ਤੇ ਵਿਚਾਰ ਹੋਵੇਗਾ, ਉਹ ਮਸਲੇ ਵੱਡਾ ਰੂਪ ਧਾਰਨ ਨਹੀਂ ਕਰਨਗੇ। ਅੱਜ ਦੀ ਜੋ ਮੀਟਿੰਗ ਹੋਈ ਹੈ ਉਹ ਲਗਭਗ 5.5 ਮਹੀਨੇ ਬਾਅਦ ਮੀਟਿੰਗ ਹੋਈ ਹੈ। ਜਿਸ ਕਮੇਟੀ ਦੀ ਮੀਟਿੰਗ 5.5 ਮਹੀਨੇ ਬਾਅਦ ਹੋਵੇਗੀ, ਉਸ ਕਮੇਟੀ ਤੋਂ ਵਿਕਾਸ ਦੀ ਆਸ ਕਰਨਾ ਮੇਰਾ ਖਿਆਲ ਹੈ ਆਪਣੇ ਆਪ ਦੇ ਵਿੱਚ ਬੇਈਮਾਨੀ ਵਾਲੀ ਗੱਲ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਮੀਟਿੰਗ ਮਹੀਨਾ ਬਾਅਦ ਹੋਵੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮੁੱਚੇ ਰੂਪ ਚੁਣਿਆ ਜਾਵੇ। ਕਹਿਣ ਦਾ ਮਤਲਬ ਸਿਰਫ ਆਪਣੇ ਹੀ ਚਹੇਤਿਆਂ ਦੀਆਂ ਗਲੀਆਂ ਨੂੰ ਬਾਰ-ਬਾਰ ਪੁੱਟ ਕੇ ਪੱਕਾ ਕਰਨਾ, ਬਣੀਆਂ ਨਾਲੀਆਂ ਨੂੰ ਪੁੱਟ ਕੇ ਸੀਵਰੇਜ ਪਾਉਣਾ ਉੱਥੇ, ਔਰ ਜਿੱਥੇ ਲੋੜੀਂਦਾ ਵਿਕਾਸ ਹੈ ਉਸ ਨੂੰ ਨਜ਼ਰਅੰਦਾਜ਼ ਕਰਨਾ। ਪਹਿਲਾਂ ਟੈਂਡਰ ਮਤੇ ਦੇ ਵਿੱਚ ਕੰਮ ਨਹੀਂ ਪਾਇਆ ਜਾਂਦਾ, ਜੇ ਕੰਮ ਪਾਇਆ ਜਾਂਦਾ ਤਾਂ ਉਹ ਟੈਂਡਰ ਨਹੀਂ ਲਾਇਆ ਜਾਂਦਾ। ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ 30/7/2015, 9 ਮਹੀਨੇ ਪਹਿਲਾਂ ਪਾਸ ਕੀਤੇ ਹੋਏ ਕੰਮ, ਪਾਸ ਕੀਤੇ ਹੋਏ ਮਤੇ ਅੱਜ ਤੱਕ ਵੀ ਟੈਂਡਰ ਨਹੀਂ ਲੱਗੇ ਹਨ।
ਕੀ ਚਾਹੁੰਦੇ ਕੀ ਹੋ ਤੁਸੀਂ ਹੁਣ?
ਅਸੀਂ ਚਾਹੁੰਦੇ ਹਾਂ ਜੋ ਵਿਕਾਸ ਹੈ, ਹੁਣ 13 ਮੈਂਬਰ ਨਿਹਾਲ ਸਿੰਘ ਵਾਲਾ ਦੇ ਚੁਣੇ ਗਏ ਨੇ। ਅਸੀਂ ਸਿਰਫ ਤੇ ਸਿਰਫ ਸਮੁੱਚਾ ਵਿਕਾਸ ਚਾਹੁੰਦੇ ਹਾਂ, ਪੱਖਪਾਤ ਵਾਲਾ ਵਿਕਾਸ ਨਹੀਂ ਚਾਹੁੰਦੇ। ਵਾਰਡ ਵਾਈਜ਼ ਵਿਕਾਸ ਹੋਵੇ, ਜਿੱਥੇ ਪਹਿਲਾਂ ਲੋੜ ਹੈ ਉਸ ਤਰ੍ਹਾਂ ਵਿਕਾਸ ਹੋਵੇ, ਸਭ ਨੂੰ ਬਣਦਾ ਪਹਿਲਾਂ ਤਾਂ ਮਾਣ ਸਤਿਕਾਰ ਮਿਲੇ, ਫਿਰ ਵਿਕਾਸ ਹੋਵੇ।
ਅੱਜ ਦੀ ਬੜੀ ਅਹਿਮ ਮੀਟਿੰਗ ਸੀ ਜੀ, ਜੇ ਅਸੀਂ ਬਜਟ ਪਾਸ ਕਰਨਾ ਹੈ ਤੇ ਹੋਰ ਵਿਕਾਸ ਦੇ ਮੁੱਦਿਆਂ ਤੇ ਚਰਚਾ ਕਰਨੀ ਸੀ। ਲੇਕਿਨ ਮੈਨੂੰ ਬੜਾ ਦੁੱਖ ਹੋਇਆ ਵੀ ਵਿਰੋਧੀ ਧਿਰ ਜਦੋਂ ਵੀ ਕਿਸੇ ਮੀਟਿੰਗ 'ਚ ਆਈ ਹੈ, ਉਹ ਬੜੀ ਗਰਮਾਇਸ਼ ਨਾਲ ਤੇ ਤਲਖੀ ਭਰੇ ਲਹਿਜੇ 'ਚ ਆਉਂਦੀ ਹੈ। 27/10/2015 ਦੀ ਮੀਟਿੰਗ 'ਚ ਸੌਹਾਰਦਪੂਰਨ ਮਾਹੌਲ ਰਿਹਾ। ਉਦੋਂ ਸਾਰੇ ਅਸੀਂ ਮਤੇ ਪਾਸ ਕੀਤੇ ਡਿਵੈਲਪਮੈਂਟ ਦੇ, ਉਹਨਾਂ ਵਿੱਚੋਂ ਵਿਕਾਸ ਕਾਰਜ ਚੱਲਦੇ ਆ। ਅੱਜ ਜਿਹੜੀ ਅਹਿਮ ਮੀਟਿੰਗ ਸੀ ਸਾਲ 2016-17 ਦੀ, ਜਿਹਦੇ 'ਚ ਬਜਟ ਪਾਸ ਕੀਤਾ ਤੇ ਜਾਂ ਹੋਰ ਵਿਕਾਸ ਦੇ ਮੁੱਦੇ ਸੀ, ਉਹਨਾਂ ਤੇ ਚਰਚਾ ਨਹੀਂ ਕੀਤੀ, ਵਾਕ ਆਊਟ ਕਰ ਗਏ ਔਰ ਬੜੀ ਤਲਖੀ ਭਰੇ ਲਹਿਜੇ 'ਚ ਉਹ ਹਾਊਸ ਦੀ ਮਰਿਆਦਾ ਭੰਗ ਕੀਤੀ ਹੈ। ਵਾਰਡ ਨੰਬਰ 6 ਤੋਂ ਜਗਦੀਪ ਸਿੰਘ ਗਟਰਾ ਜੀ ਨੇ ਆਪਦੇ ਗਾਲਾਂ ਕੱਢੀਆਂ ਇੱਥੇ ਹਾਊਸ 'ਚ। ਜਦੋਂ ਹਾਊਸ ਪੁੱਛਿਆ ਕਿਹਨੂੰ ਕੱਢਦਾ, ਕਹਿੰਦਾ ਮੈਂ ਨਾ ਹਾਊਸ ਨੂੰ ਕੱਢਦਾ, ਮੈਂ ਤਾਂ ਗਾਲਾਂ ਵੈਸੇ ਕੱਢਦਾ ਵਿਕਾਸ ਵਿਰੋਧੀਆਂ ਨੂੰ। ਪਤਾ ਨਹੀਂ ਕਿਹਨੂੰ ਕੱਢਦਾ ਸੀ ਗਾਲਾਂ ਉਹ। ਅਸੀਂ ਉਸ ਦੀ ਨਿੰਦਾ ਕਰਦੇ ਹਾਂ, ਕਿਉਂਕਿ ਸਾਡੇ ਨਾਲ ਸਾਰੇ ਮਾਣਯੋਗ ਐਮਸੀ ਸਾਹਿਬਾਨ ਨੇ, ਖਾਸ ਕਰ ਸਾਡੇ 'ਚ 6 ਲੇਡੀਜ਼ ਹੈ, ਉਹਨਾਂ ਨੇ ਬਹੁਤ ਬੁਰਾ ਮਨਾਇਆ। ਉਹਨਾਂ ਨੇ ਨਿੰਦਾ ਪ੍ਰਸਤਾਵ ਲਿਖਣ ਦਾ ਮੈਨੂੰ ਬੇਨਤੀ ਕੀਤੀ ਹੈ। ਮੇਰੇ ਕਹਿਣ ਤੋਂ ਭਾਵ ਹਰ ਜੋ ਅਸੀਂ ਵਿਕਾਸ ਕਰਦੇ ਹਾਂ ਸੁਚੱਜੇ ਢੰਗ ਨਾਲ, ਉਹਦਾ ਵਿਰੋਧ ਕਰਦੇ ਆ।
ਪ੍ਰਧਾਨ ਜੀ, ਉਹ ਵਿਤਕਰਾ ਕਹਿ ਰਹੇ ਨੇ, ਸਾਡੇ ਨਾਲ ਵਿਕਾਸ ਕੰਮਾਂ 'ਚ ਵਿਤਕਰਾ ਹੁੰਦਾ, ਜਦੋਂ ਕਿ ਪਹਿਲਾਂ ਟੈਂਡਰ ਲੱਗ ਚੁੱਕੇ ਨੇ।
ਜਦੋਂ ਕੋਈ ਦਲੀਲ ਅਪੀਲ ਆਉਂਦੀ ਹੈ ਵਿਤਕਰੇ ਦੀ, ਉਦੋਂ ਉਹ ਦਲੀਲ ਸੁਣਨ ਨੂੰ ਤਿਆਰ ਨਹੀਂ ਤੇ ਗਰਮ ਬੋਲਣ ਲੱਗ ਜਾਂਦੇ ਆ। ਵਿਤਕਰਾ ਕਹਿੰਦੇ 11 ਨੰਬਰ ਵਾਰਡ ਸਾਰਿਆਂ ਨੂੰ ਪਹਿਲਾਂ ਮਤਾ ਪਾ ਕੇ ਕਲਸੀ ਵਾਲੀ ਗਲੀ ਬਣਾਈ, ਇੱਥੇ ਸਕੂਲ ਰੋਡ ਤੇ ਵਰਮ ਅਸੀਂ ਪੱਕਾ ਕੀਤਾ, ਪਰਲੇ ਪਾਸੇ ਵੀ ਪੱਕਾ ਕਰਨਾ ਸੀ, ਉਧਰ ਕੇਸ ਚੱਲਦਾ ਬੀਡੀਪੀਓ ਦਾ, ਉਹ ਕਰ ਨਹੀਂ ਸਕਦੇ। ਇਹਨਾਂ ਨੂੰ ਪਤਾ ਬਾਖੂਬੀ ਜਾਣਦਾ, ਲੋਕਾਂ ਨੂੰ ਗੁੰਮਰਾਹ ਕਰਦੇ ਆ ਇਹ।
ਇੱਕੋ ਮੀਟਿੰਗਾਂ ਦਾ ਕਹਿ ਰਹੇ ਨੇ, ਮੀਟਿੰਗਾਂ ਨਹੀਂ ਹੋ ਰਹੀਆਂ ਜੀ, ਕਹਿੰਦੇ ਬਹੁਤ ਲੰਬੇ ਸਮੇਂ ਬਾਅਦ ਅੱਜ 6 ਮਹੀਨੇ ਦਾ।
ਮੀਟਿੰਗਾਂ ਸੰਵਿਧਾਨ ਦੇ ਮੁਤਾਬਕ ਈਓ ਸਾਹਿਬ ਨੇ ਰੱਖਣੀਆਂ ਹੁੰਦੀਆਂ। ਈਓ ਸਾਹਿਬ ਨੂੰ ਅਸੀਂ ਬਾਰ-ਬਾਰ ਕਹਿੰਦੇ ਆ, ਫਰਵਰੀ 'ਚ ਮੀਟਿੰਗ ਰੱਖਦੇ ਸੀ, ਲੇਕਿਨ ਗ੍ਰਾਂਟਾਂ ਦਾ ਪ੍ਰੈਸ਼ਰ ਸੀ ਸਰਕਾਰ ਦਾ 31 ਮਾਰਚ ਤੋਂ ਪਹਿਲਾਂ, ਜਿਹੜੀ ਸਾਨੂੰ 3 ਕਰੋੜ ਤੇ 54 ਲੱਖ ਦੀ ਗ੍ਰਾਂਟ ਮਨਜ਼ੂਰ ਹੋਈ ਹੈ, ਅਸੀਂ ਉਹ ਗ੍ਰਾਂਟਾਂ ਵਾਸਤੇ ਐਸਟੀਮੇਟ ਬਣਾ ਕੇ ਭੇਜੇ ਆ ਸਾਡੇ ਜੇਈ ਸਾਹਿਬ ਨੇ ਤੇ ਈਓ ਸਾਹਿਬ ਨੇ। ਲੇਕਿਨ ਬਾਅਦ ਚ ਗਾਈਡਲਾਈਨ ਸਰਕਾਰ ਨੇ ਬਦਲਤੀ, ਉਸ ਗਾਈਡਲਾਈਨ ਦੇ ਮੁਤਾਬਕ ਦੁਬਾਰਾ ਫੇਰ ਐਸਟੀਮੇਟ ਬਣਾਇਆ, ਜਿਹ 'ਚੋਂ ਸਾਡੇ 2 ਕਰੋੜ ਦੇ ਐਸਟੀਮੇਟ ਪਾਸ ਹੋਇਆ ਸੀ, 1.5 ਕਰੋੜ ਦੇ ਐਸਟੀਮੇਟ ਪਾਸ ਹੋਣੇ ਪੈਂਡਿੰਗ ਪਏ ਆ। ਗਾਈਡਲਾਈਨ ਦੇ ਮੁਤਾਬਕ ਸਾਰਾ ਅਮਲਾ ਫੈਲਾ ਸਾਡਾ 31 ਮਾਰਚ ਤੋਂ ਬਾਅਦ ਸਰਕਾਰ ਦਾ ਪ੍ਰੈਸ਼ਰ ਸੀ ਵੀ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਸਬਮਿਟ ਕਰੋ। 31 ਮਾਰਚ ਨਿਕਲਦੇ ਸਾਰੀ ਹੀ ਅਪ੍ਰੈਲ 'ਚ ਮੀਟਿੰਗ ਰੱਖ ਦਿੱਤੀ ਹੈ।
Audio Jungle.